ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ ਵੱਲੋਂ, ਜੋ ਕਿ ਲੁਧਿਆਣਾ ਸ਼ਹਿਰ ਵਿੱਚ ਤਿੰਨ ਦਰਬਾਰ ਧਾਰਮਿਕ ਨੂਰੀ ਦੀਵਾਨ ਸਜਾਏ, ਜਿਨ੍ਹਾਂ ਨੂੰ ਅਗਰ ਭਾਵ ਰੱਖਦਿਆਂ ਪਰਸੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰੇ ਗਏ। ਗੁਰੂ ਬਾਣੀ ਦਾ ਜਾਪ ਸ਼ੁਰੂ ਹੋਇਆ, ਸ਼ਾਮ ਨੂੰ ਪਹਿਲਾ ਦੀਵਾਨ ਸਜਿਆ, ਫਿਰ ਮੱਧ ਦੇ ਭੋਗ ਤੋਂ ਉਪਰੰਤ ਗੁਰੂ ਬਾਣੀ ਦੇ ਪ੍ਰਵਾਹ ਚੱਲਦੇ ਰਹੇ ਤੇ ਰਾਤ ਦੂਸਰਾ ਦੀਵਾਨ ਸਜਿਆ, ਜਿਹਦੇ ਵਿੱਚ ਬੇਅੰਤ ਸੰਗਤਾਂ ਨੇ ਮੂਲ ਮੰਤਰ ਦਾ ਜਾਪ ਪ੍ਰਾਪਤ ਕਰਿਆ। ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਰਹਿਮਤ ਕਰੀ, ਵੱਡੀਆਂ ਬਖਸ਼ਿਸ਼ਾਂ ਸਾਨੂੰ ਦਿੱਤੀਆਂ ਨੇ। ਮੂਲ ਮੰਤਰ ਦਾ ਜਾਪ ਗੁਰ ਸੰਗਤਾਂ ਨੇ 40 ਦਿਨ ਲਈ ਕਰਨਾ ਹੈ ਤੇ ਬਹੁਤ ਭਾਰੀ ਤਾਦਾਦ ਵਿੱਚ ਲੁਧਿਆਣਾ ਜੋ ਦੀਵਾਨ ਸਜ ਰਿਹਾ ਦਾਣਾ ਮੰਡੀ ਵਿੱਚ, ਉੱਥੇ ਲੋਪੋ ਸਾਹਿਬ ਇਹ ਸੰਗਤਾਂ ਨੇ ਮੂਲ ਮੰਤਰ ਦੀ ਪ੍ਰਾਪਤੀ ਕਰੀ। ਅੱਜ ਸਵਖਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਲਾਹੀ ਬਾਣੀ ਦੇ ਅਖੰਡ ਪਾਠਾਂ ਦੇ ਭੋਗ ਪਾਏ ਗਏ। ਹੁਣ ਤੀਸਰਾ ਤੇ ਸੰਪੂਰਨਤਾ ਵਾਲਾ ਦੀਵਾਨ ਹੈ। ਇਹ ਜਦੋਂ ਵੀ ਦੀਵਾਨ ਚੱਲਦੇ ਆ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਿਸ਼ਨ ਹੈ, ਪੰਗਤ ਔਰ ਸੰਗਤ, 24 ਘੰਟੇ ਨਾਲ ਦੀ ਨਾਲ ਗੁਰੂ ਖੇਤਰ ਨਿਰੰਤਰ ਚੱਲਦਾ ਵਾ। ਔਰ ਗੁਰੂ ਬਾਣੀ ਦਾ ਪ੍ਰਚਾਰ, ਸਿੱਖ ਇਤਿਹਾਸ, ਗੁਰ ਇਤਿਹਾਸ, ਖਾਲਸਾ ਪੰਥ ਦਾ ਜੀਵਨ, ਭਗਤਾਂ, ਸੰਤਾਂ, ਮਹਾਂਪੁਰਸ਼ਾਂ, ਸਿੱਖਾਂ ਦੀ ਜੀਵਨੀ ਦੇ ਇਤਿਹਾਸ ਨੇ ਜਿਹੜੇ ਕਵੀਸ਼ਰੀ ਜਥਿਆਂ ਵੱਲੋਂ ਬੋਲੇ ਜਾਂਦੇ ਆ। ਤੇ ਉਸ ਤੋਂ ਉਪਰੰਤ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਲਾਹੀ ਬਾਣੀ ਦੀ ਅਮਰ ਕਥਾ ਗੁਰੂ ਸੰਗਤਾਂ ਆਪਾਂ ਰਲ ਮਿਲ ਕੇ ਉਹਦੀ ਪ੍ਰਾਪਤੀ ਕਰਦੇ ਆ। ਅੱਜ ਇਹ ਜਿੱਥੇ ਤੀਸਰਾ ਤੇ ਸੰਪੂਰਨਤਾ ਦਾ ਦੀਵਾਨ ਹੈ, ਉੱਥੇ ਅਸੀਂ ਹਰ ਦੀਵਾਨ ਵਿੱਚ ਗੁਰ ਸੰਗਤਾਂ ਨੂੰ ਬੇਨਤੀ ਕਰੀ ਹੈ, ਤੁਸੀਂ ਵੀ ਹਮੇਸ਼ਾ ਸਾਰੇ ਮੀਡੀਆ ਵਾਲੇ ਸੱਜਣ ਬੜਾ ਪ੍ਰੇਮ ਕਰਦੇ ਹੋ ਤੇ ਸਾਡਾ ਜਿਹੜਾ ਸੁਨੇਹਾ ਹੁੰਦਾ, ਇਹ ਦੂਰ ਦੁਰਾਡੇ ਬੈਠੀਆਂ ਗੁਰ ਸੰਗਤਾਂ ਨੂੰ ਪਹੁੰਚਾਉਂਦੇ ਹੋ। ਤੇ ਤਿੰਨੇ ਦਿਨ ਤੁਸੀਂ ਇਹ ਸਾਡਾ ਸੁਨੇਹਾ ਭੇਜਦੇ ਰਹੇ ਹੋ। ਅੱਜ ਫੇਰ ਗੁਰ ਸੰਗਤਾਂ ਨੂੰ ਬੇਨਤੀ ਹੈ, ਗੁਰੂ ਪਿਆਰੀ ਗੁਰ ਸੰਗਤ ਜੀ, ਇਹ ਜਿਹੜੇ ਦੀਵਾਨ ਹੈ, ਇਹਨਾਂ ਦੇ ਕੁਝ ਵਿਸ਼ੇਸ਼ ਮਕਸਦ ਹੁੰਦੇ ਆ। ਸਭ ਤੋਂ ਵੱਡਾ ਮਕਸਦ ਤਾਂ ਹੈਗਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨਾਲ ਜੁੜੀਏ, ਗੁਰੂ ਦੇ ਲੜ ਲੱਗੀਏ ਔਰ ਸਾਨੂੰ ਇਤਿਹਾਸ ਆਪਣਾ ਵਾਕਫ ਹੋਈਏ। ਬਹੁਤ ਕੀਮਤੀ ਸਾਡਾ ਇਤਿਹਾਸ ਹੈ। ਉਹਦੇ ਨਾਲ ਨਾਲ ਗੁਰੂ ਨਾਨਕ ਮਹਾਰਾਜ ਦਾ ਜਿਹੜਾ ਮਿਸ਼ਨ ਹੈ, ਉਹ ਲੋਕਾਂ ਦੇ ਹਰ ਹਿਰਦੇ ਤੱਕ ਪਹੁੰਚਾਉਣਾ, ਕਿਉਂਕਿ ਵਾਤਾਵਰਨ ਲਈ ਸੇਵਾ ਕਰਨੀ, ਗੁਰੂ ਬਾਣੀ ਦਾ ਫਰਮਾਨ ਹੈ ਵੀ ਜਿਹੜਾ ਇਹ ਧਰਤੀ ਹੈ, ਇਹ ਸਾਡੀ ਮਾਂ ਵਾ। ਜਿਹੜਾ ਪਾਣੀ ਹੈ, ਇਹ ਸਾਡਾ ਪਿਤਾ ਵਾ। ਪੌਣ ਹੈ ਜਿਹੜਾ, ਇਹ ਸਾਡਾ ਗੁਰੂ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਤਿੰਨੇ ਸਾਡੇ ਜੀਵਨ ਦਾ ਮੂਲ ਆਧਾਰ ਨੇ। ਸਾਡੇ ਤਨ ਦੇ ਪੰਜ ਤੱਤ ਹੈ, ਪੰਜਾਂ ਤੱਤਾਂ ਦੇ ਵਿੱਚੋਂ ਪ੍ਰਮੁੱਖ ਤੱਤ ਹੈ। ਇਸ ਲਈ ਸਾਨੂੰ ਧਰਤੀ ਦੀ ਸਫਾਈ, ਧਰਤੀ ਨੂੰ ਸ਼ੁੱਧਤਾ, ਇਹਦੇ ਵਿੱਚ ਅਸੀਂ ਨਾਨਾ ਪ੍ਰਕਾਰ ਦੀਆਂ ਸਾਨੂੰ ਫਸਲਾਂ, ਜਿੱਥੇ ਅਸੀਂ ਖੇਤੀਬਾੜੀ ਕਰਦੇ ਆਂ, ਉੱਥੇ ਹੁਣ ਸਾਨੂੰ ਨਵੇਂ ਤਰੀਕੇ ਵੀ ਕੁਛ ਅਪਣਾਉਣੇ ਪੈਣੇ ਆ। ਬਾਗ ਬਗੀਚੀਆਂ ਲਾਈਏ, ਫਲ ਫਰੂਟ ਹੋਵੇ, ਸਬਜ਼ੀਆਂ ਦਾ ਕਰੀਏ। ਔਰ ਨਾਲ ਇਹਦੇ ਦੋ ਫਾਇਦੇ ਆ। ਇੱਕ ਤਾਂ ਵੱਧ ਤੋਂ ਵੱਧ ਦਰਖਤ ਲੱਗ ਜਾਣਗੇ, ਵਾਤਾਵਰਨ ਸ਼ੁੱਧ ਹੋਊ। ਬਾਕੀ ਅਸੀਂ ਲੋਪੋ ਸੰਪਰਦਾਇ ਵੱਲੋਂ ਨਾਅਰਾ ਵੀ ਦਿੱਤਾ, ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ। ਜਾਣੀ ਦੀ ਜਿੱਥੇ ਮਾਂ ਬਾਪ ਦਾ ਸਨਮਾਨ ਕਰਨਾ ਵਾ, ਉੱਥੇ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜਨਾ ਵਾ ਤੇ ਉਹਦੇ ਨਾਲ ਨਾਲ ਅਸੀਂ ਵਾਤਾਵਰਨ ਦੀ ਸੰਭਾਲ ਕਰਨੀ ਆ। ਤਿੰਨ ਦਰਖਤ, ਬੋਹੜ, ਪਿੱਪਲ, ਨਿੰਮ, ਇਹ ਪੁਰਾਤਨ ਦਰਖਤ ਨੇ। ਇਹ ਸਾਨੂੰ ਸੰਸਾਰਕ ਲੋਕਾਂ ਨੂੰ ਬਹੁਤ ਆਕਸੀਜਨ ਦਿੰਦੇ ਆ। ਇਸ ਲਈ ਇਹਦੀ ਜਿਹੜੀ ਧਾਰਮਿਕ ਤੌਰ ਤੇ ਵੀ ਬੜੀ ਵੱਡੀ ਮਹਾਨਤਾ ਹੈ ਔਰ ਵਿਗਿਆਨਕ ਤੌਰ ਤੇ ਵੀ ਇਹਨੂੰ ਬੜਾ ਸਤਿਕਾਰਿਆ ਜਾਂਦਾ ਹੈ ਤੇ ਸਮਾਜਿਕ ਤੌਰ ਤੇ ਦੁਨੀਆ ਬੜਾ ਇਹਨੂੰ ਸਨਮਾਨ ਦਿੰਦੀ ਹੈ। ਇਸ ਲਈ ਇਹ ਦਰਖਤ ਲਾਉਣੇ, ਵੱਧ ਤੋਂ ਵੱਧ ਫਲਦਾਰ ਬੂਟੇ, ਫੁੱਲ ਲਾਉਣੇ ਔਰ ਇਹ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ। ਉਹਦੇ ਨਾਲ ਨਾਲ ਹੱਥ ਜੋੜ ਕੇ ਬੇਨਤੀ ਹੈ ਬਈ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਈਏ, ਨਸ਼ਿਆਂ ਤੋਂ ਬਚਣ, ਉਹਨਾਂ ਨੂੰ ਗੁਰੂ ਬਾਣੀ ਦੇ ਨਾਲ ਜੋੜੀਏ, ਕਿਉਂਕਿ ਗੁਰੂ ਬਾਣੀ ਸਾਡਾ ਸਭ ਤੋਂ ਵੱਡਾ ਮਾਰਗਦਰਸ਼ਕ ਆ। ਸੋ ਆਓ ਆਪਾਂ ਰਲ ਮਿਲ ਕੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਤੇ ਗੁਰੂ ਮਹਾਰਾਜ ਦੇ ਪ੍ਰਵਚਨਾਂ ਤੇ ਪੁਸ਼ਪ ਚਾੜ੍ਹੀਏ, ਵਾਤਾਵਰਨ ਨੂੰ ਸ਼ੁੱਧ ਬਣਾਈਏ ਔਰ ਸਮਾਜ ਦੀ ਲੋਕਾਈ ਦੀ ਸੇਵਾ ਲਈ ਸਮਰਪਿਤ ਰਹੀਏ। ਦਰਬਾਰ ਸੰਪਰਦਾਇ ਲੋਪੋ ਸਾਹਿਬ ਹਮੇਸ਼ਾ ਸਕੂਲਾਂ, ਕਾਲਜਾਂ, ਹਸਪੀਟਲਾਂ, ਰਸਤਿਆਂ, ਗੁਰੂ ਘਰਾਂ, ਵਿੱਦਿਆ ਦਾ ਤੇ ਗੁਰੂ ਖੇਤਰਾਂ ਦਾ ਇਹ ਸੇਵਾਵਾਂ ਸਾਨੂੰ ਗੁਰੂਆਂ ਨੇ ਬਖਸ਼ਿਸ਼ ਕਰੀਆਂ, ਅਸੀਂ ਉਹਨੂੰ ਨਿਭਾਉਂਦੇ ਰਹਿੰਦੇ ਹਾਂ। ਤੇ ਤੁਹਾਡਾ ਬਹੁਤ ਸਾਰੇ ਚੈਨਲ ਵਾਲਿਆਂ ਦਾ ਧੰਨਵਾਦ ਹੈ, ਸ਼ੁਕਰੀਆ ਤੁਹਾਡਾ, ਪੰਜਾਬੀ ਚੈਨਲ ਵਾਲੇ, ਲੁਧਿਆਣਾ ਚੈਨਲ, ਜਿੰਨੇ ਵੀ ਤੁਸੀਂ ਸੱਜਣ ਪੁਰਸ਼ ਆਏ ਹੋ, ਧੰਨਵਾਦ। ਤੇ ਗੁਰੂ ਮਹਾਰਾਜ ਤੁਹਾਨੂੰ ਖੁਸ਼ੀਆਂ ਬਖਸ਼ਣ। ਤੇ ਆਪਾਂ ਜਿਹੜਾ ਗੁਰੂ ਦਾ ਸੁਨੇਹਾ ਜਿੱਥੇ ਅਸੀਂ ਸੰਗਤਾਂ ਤੱਕ ਪਹੁੰਚਾਉਂਦੇ ਆ, ਤੁਸੀਂ ਮੀਡੀਆ ਰਾਹੀਂ ਦੂਰ ਦੁਰਾਡੇ ਬੈਠੀਆਂ ਗੁਰਸੰਗਤਾਂ ਨੂੰ ਇਹ ਸੁਨੇਹਾ ਪਹੁੰਚਾਉਂਦੇ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।